ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਹਾਂ ਆਪਾਂ ਫੇਰ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਜੇ ਇਸ ਘਰ ਚੋਂ ਨਾ ਸੱਜਣੋ ਗੱਲ ਕਰ ਲਾਂ ਆਪਾਂ, ਅਣਗਿਣਤ ਵੀਡੀਓ ਆਪਣੇ ਚੈਨਲ ਤੇ ਪਈਆਂ ਨੇ। ਤੇ ਮੇਨ ਗੱਲ ਆ ਜਿਹੜੀ, ਇਹ ਸੱਜਣਾ ਦਾ ਕੰਮ ਹੈਗਾ ਕੱਲੀਆਂ ਜਰਸੀਆਂ ਦਾ। ਅੱਜ ਦਿਖਾਉਂਗਾ ਇੱਕ, ਜਿਵੇਂ ਆਹ ਵੱਛੀ ਖੜੀ ਆ ਵੀਡੀਓ 'ਚ, ਜਰਸੀ ਤੇ ਆਇਰ ਸਾਈਡ ਦਾ ਕ੍ਰਾਸ ਹੈ। ਤੇ ਇਹਦੇ ਵਿੱਚ ਦੋ ਦਿਖਾਉਂਗਾ ਸੱਜਣੋ ਤੋਕੜਾਂ ਗੱਬਣਾ, ਤੇ ਮੇਰਾ ਖਿਆਲ ਹੈ ਇੱਕ ਹਾਜ਼ਰ ਹੈ, ਤਾਜੀ ਸੂਈ ਹੈ। ਦੋ ਤਿੰਨ ਵੱਛੀਆਂ ਬਾਈ ਕੋਲ ਹਾਜ਼ਰ ਨੇ, ਸੂਣ ਦੇ ਬਿਲਕੁਲ ਨੇੜ ਨੇ। ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ ਤੇ ਰੇਟ ਵੀ ਸੱਜਣੋ ਬਿਲਕੁਲ ਓਰੀਜਨਲ ਕਰਾਵਾਂਗੇ ਤੇ ਤੋਰ ਕੇ ਦਿਖਾਵਾਂਗੇ ਤੇ ਡਿਟੇਲ ਸਾਰੀ ਨਾ ਕੱਲੀ ਕੱਲੀ ਬੈੜ ਦੀ ਅੱਜ ਬਾਈ ਲਾਡੀ ਨੂੰ ਪੁੱਛਾਂਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ। ਜੋ ਸੱਜਣੋ ਬਾਈ ਲਾਡੀ ਨਾਲ ਮਿਲਾਉਂਦੇ ਆ। ਤੇ ਮੇਨ ਗੱਲ ਇੱਕ ਤੁਹਾਨੂੰ ਮੈਂ ਹੋਰ ਵੀ ਦੱਸ ਦਣਾ, ਕਿਉਂਕਿ ਕੈਮਰਾਮੈਨ ਆ ਨਾ ਜਿਹੜਾ ਸੱਜਣਾ ਆਪਣਾ, ਉਹ ਹੋ ਗਿਆ ਅੱਜ ਬਿਮਾਰ। ਅੱਜ ਮੈਂ ਤੁਹਾਨੂੰ ਬੈਕ ਕੈਮਰੇ ਤੇ ਮਿਲੂੰਗਾ। ਤੇ ਅੱਜ ਮੈਂ ਕਿਵੇਂ ਕੈਮਰਾਮੈਨੀ ਕਰੀ ਹੈ ਨਾ ਸੱਜਣੋ, ਉਹ ਵੀ ਕਮੈਂਟ ਕਰਕੇ ਦੱਸਿਓ। ਹੋਰ ਲਾਡੀ, ਕੀ ਹਾਲ ਆ?
ਵਧੀਆ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਕਿਵੇਂ ਚੱਲਦਾ ਕੰਮ ਕਾਰ?
ਬਾਈ ਕੰਮ ਪੂਰਾ ਵਧੀਆ ਚੱਲਦਾ ਜੀ।
ਆ ਕੰਮ ਚੱਲਦਾ ਚੰਗਾ, ਤਾਂ ਹੀ ਵੀਡੀਓ ਤੇ ਵੀਡੀਓ ਚੜੀ ਜਾਂਦੀ ਆ।
ਚੜੀ ਜਾਂਦੀ ਹੈ। ਇਹ ਤਾਂ ਨੈਟ 2-3 ਦਿਨ ਬੰਦ ਸੀਗਾ, ਚੱਲ ਡੰਗਰ ਤਾਂ ਫੇਰ ਵੀ ਆਪਣੇ ਕੋਲੇ ਆਉਂਦੇ ਰਹੇ ਨੇ।
ਠੀਕ ਹੈ ਗੱਲ।
ਹਾਂਜੀ ਹਾਂਜੀ।
ਚਲੋ ਉਹ ਤਾਂ ਜਾਂਦੇ ਆਉਂਦੇ ਰਹਿੰਦੇ ਆ ਜਾਨਵਰ ਤਾਂ।
ਹਾਂਜੀ,
ਤਕਰੀਬਨ ਜੇ ਮੈਂ ਗੱਲ ਕਰ ਲਾਂ, ਆਪਣੇ ਕੋਲੇ ਜਾਨਵਰ ਹਰ ਵਕਤ ਅਵੇਲੇਬਲ ਹੁੰਦੇ ਨੇ।
ਹੁੰਦੇ ਨੇ ਜੀ, ਹੁੰਦੇ ਨੇ। ਹਾਂਜੀ,
ਆ ਕਈ ਸੱਜਣ ਵੀਡੀਓ ਉਡੀਕਦੇ ਰਹਿੰਦੇ ਨੇ ਤੇ ਉਦਾਂ ਵੀ ਬਾਈ ਨਾਲ ਸੰਪਰਕ ਕਰਨ ਬਣਾ ਸਕਦੇ ਨੇ, ਜਾਨਵਰ ਬਾਈ ਕੋਲੇ ਹੁੰਦੇ ਨੇ। ਕਿੰਨੇ ਜਾਨਵਰ ਦਿਖਾਵਾਂਗੇ ਅੱਜ?
ਅੱਜ ਬਾਈ ਆਪਣੇ ਕੋਲੇ 8 ਜਾਨਵਰ ਨੇ।
ਅੱਛਾ, ਅੱਠਾਂ ਚੋਂ ਕਿੰਨੀਆਂ ਸੂਈਆਂ ਨੇ, ਕਿੰਨੀਆਂ ਹਾਜ਼ਰ ਨੇ, ਕਿੰਨੀਆਂ ਤੋਕੜਾਂ ਗੱਭਣਾਂ ਨੇ?
ਹਾਂਜੀ, ਇਹ ਸੂਈ ਹੋਈ ਤਾਂ ਇੱਕ ਆ ਬਾਈ, ਉਹ ਤਾਂ 11-12 ਸੀਗੇ ਨਗ।
ਅੱਛਾ,
ਹਾਂ, ਤਿੰਨ ਨਗ ਤੁਹਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਈ।
ਠੀਕ ਹੈ ਗੱਲ।
ਹਾਂਜੀ ਬਾਈ।
ਤੇ ਇੱਕ ਤਾਜ਼ੀ ਆ, ਸੂਣ ਵਾਲੀਆਂ ਕਿੰਨੀਆਂ ਨੇ?
ਸੂਣ ਵਾਲੀਆਂ ਬਾਈ ਤਕਰੀਬਨ 2 ਤੋਕੜ ਗੱਭਣਾਂ ਨੇ, 4-5 ਸੂਣ ਵਾਲੀਆਂ ਬੱਚੀਆਂ ਨੇ।
ਹਾਂਜੀ, 4-5 ਸੂਣ ਵਾਲੇ ਨੇ। ਕਿਹੜੀ ਤੋਂ ਸ਼ੁਰੂ ਕਰਾਂਗੇ?
ਹਾਂਜੀ ਹਾਂਜੀ। ਆਪਾਂ ਇਧਰੋਂ ਹੀ ਕਰ ਲੈਂਦੇ ਜੀ, ਤਾਜੀ ਤੋਂ।
ਅੱਛਾ, ਇਹਦਾ ਕਿਹੜਾ ਸੂਆ?
ਇਹ ਬਾਈ ਤੀਜੇ ਸੂਏ ਸੂਈ ਹੋਈ ਆ ਜੀ।
ਅੱਛਾ, ਤੀਜੇ ਸੂਏ ਸੂਈ ਹੋਈ ਆ। ਲੈ ਸੱਜਣੋ, ਇੱਥੇ ਤੋਂ ਥਣ ਥੁਣ ਦੇਖ ਸਕਦੇ ਹੋ ਬਾਈ, ਥਣ ਥੁਣ ਚੰਗਾ ਲੱਗਿਆ ਇਹਨੂੰ।
ਹਾਂਜੀ
ਕਿੰਨੇ ਕੁ ਦਿਨ ਦੀ ਸੂਈ ਆ? ਤੋਰ ਦੇ ਬਾਈ ਇੱਕ ਵਾਰੀ ਖੋਲ ਕੇ।
ਬਾਈ, ਇਹਨੂੰ ਸੂਈ ਨੂੰ ਹੋ ਗਏ 7-8 ਦਿਨ।
ਅੱਛਾ, 7-8 ਦਿਨਾਂ ਦੀ ਸੂਈ। ਬੱਚਾ ਕੀ ਆ ਨਾਲ ਇਹਦੇ?
ਬੱਚਾ ਹੀ ਆ ਬਾਈ guri।
ਤੇ ਮਾਂਗਰ ਇਹਦੇ ਸੱਜਣੋ ਬੱਚਾ, 7-8 ਦਿਨਾਂ ਦੀ ਸੂਈ ਆ ਤੇ ਲੇਵਾ ਲੂਵਾ ਚੰਗਾ ਲਈ ਫਿਰਦੀ ਆ। ਤੇ ਦੁੱਧ ਕਿੰਨਾ ਤਿਆਰੀ ਦਾ ਹੁਣ?
ਦੁੱਧ ਬਾਈ ਇਹਦੇ ਥੱਲੇ ਜਿਹੜਾ ਹੋਣਾ 12 ਕਿਲੋ ਐਨ ਤਿਆਰ ਆ, ਰੈਡੀ ਆ ਬਾਈ।
ਹਾਂਜੀ, 12 ਕਿਲੋ ਰੈਡੀ ਦਾ। ਲੈ ਕਮਾਲ ਆ ਬਾਈ ਇੱਥੇ ਤਾਂ। ਲੈ
ਬੋਲਾ ਮੰਨ ਲਓ ਬਾਈ, ਦੁੱਧ ਮੰਨ ਲਓ ਹੱਲੇ ਹਫ਼ਤੇ ਇੱਕ ਦੀ ਸੂਈ ਹੋਈ ਆ ਜੀ।
ਅੱਛਾ, ਇੱਕ ਹਫ਼ਤੇ ਦੀ ਥੱਲੇ 12 ਕਿਲੋ, ਹਜੇ ਵਧੂ 1-2 ਕਿਲੋ ਜੇ ਗੱਲਬਾਤ ਕਰ ਲਈਏ।
ਵਧੂਗੀ ਬਾਈ, ਉਮੀਦ ਆ ਕਿ 15 ਕਿਲੋ ਚ ਪਾਊਗੀ ਇਹ।
ਅੱਛਾ, ਸੂਆ ਕਿਹੜਾ ਦੱਸਿਆ ਸੀ?
ਸੂਆ ਬਾਈ ਤੀਏ ਸੂਈ ਹੋਈ ਆ ਜੀ।
ਲੈ ਸੱਜਣੋ, ਤੀਜਾ ਸੂਆ। ਇੱਥੇ ਤੋਂ ਪਿੱਠ ਪੁੜੇ ਦੀ ਇਹਦੀ ਬਣਾਵਟ ਦੇਖ ਸਕਦੇ ਹੋ ਤੇ ਲੇਵਾ ਲੂਵਾ ਦੇਖ ਸਕਦੇ ਹੋ।
ਸੀਲ ਠੰਡੀ ਪੂਰੀ ਆ ਬਾਈ।
ਤੇ ਮੇਨ ਗੱਲ ਆ ਜਿਹੜੀ ਠੰਡੀ ਸੀਲ ਤਾਂ ਨਾ ਦੱਸਣ ਦੀ ਲੋੜ ਹੀ ਨਹੀਂ ਯਾਰ। ਇਹ ਨਸਲ ਆ ਜਿਹੜੀ ਲਾਡੀ, ਜ਼ਿਆਦਾਤਰ ਠੰਡੀਆਂ ਸੀਲ ਪਾਈਆਂ ਜਾਂਦੀਆਂ ਨੇ, ਟਾਮੀ ਗਾਈ ਗਰਮ ਹੁੰਦੀ ਆ ਬਾਈ ਇਹਦੇ ਚੋਂ। ਤੇ ਇੱਥੇ ਤੋਂ ਬਾਡੀ ਬੂਡੀ ਦੇਖ ਸਕਦੇ ਹੋ, ਫੇਸ ਕੁਆਲਿਟੀ ਦੇਖ ਸਕਦੇ ਹੋ। ਤੀਜਾ ਸੂਆ, 12 ਕਿਲੋ ਰੈਡੀ। ਰੇਟ ਦੱਸੀ ਜਾਈ ਨਾਲ ਦੀ ਨਾਲ, ਇਹਦਾ ਕੀ ਰੇਟ ਆ?
ਚਵਾਈ ਬਾਈ ਇਹਦੀ ਇੱਕ ਨੰਬਰ ਆ, ਚਾਹੇ ਬੱਚਾ ਚੋਈ ਜਾਵੇ, ਇੰਨੀ ਚਵਾਈ ਵਧੀਆ
ਅੱਛਾ, ਉਹ ਚਵਾਈ ਤਾਂ ਬਾਕੀ ਥਣ ਥਣੌਟੀ ਦੱਸਦਾ। ਇੱਕ ਵਾਰੀ ਸੱਜਣੋ ਤੁਹਾਨੂੰ ਥਣ ਥੁਣ ਮੈਂ ਨੇੜੇ ਲਾ ਕੇ ਹੋਰ ਦਿਖਾ ਦੇਣਾ। ਮਈਆਂ ਵਾਲਾ ਥਣ ਲੱਗਿਆ ਵੱਛੀ ਨੂੰ। ਦੁੱਧ 12 ਕਿਲੋ ਅੱਜ ਰੈਡੀ ਦਾ।
ਰੈਡੀ ਆ ਬਾਈ, ਚਾਹੇ ਦੋ ਡੰਗ ਚੋ ਲਿਓ।
ਅੱਛਾ, ਦੋ ਡੰਗ ਚਾਰ ਡੰਗ ਚੋਲੇ, ਕੋਈ ਸਮੱਸਿਆ ਨਹੀਂ।
ਹਾਂ ਚੋ ਮਹਾ ਬਾਈ ਐਨ ਰੈਡੀ ਆ ਜਮਾ।
ਇਹਦਾ ਰੇਟ ਲਾਡੀ?
ਰੇਟ ਬਾਈ 42,000 ਆ, 40 ਦੀ ਛੱਡ ਦਾਂਗੇ।
40 ਚੋਂ ਮਾਨ ਤਾਨ ਫਿਰ
ਕਰਾਂਗੇ, ਉਹ ਤਾਂ ਕੋਈ ਗੱਲ ਨਹੀਂ, ਜ਼ਰੂਰ।
ਉਹ ਹਿਸਾਬ ਨਾਲ ਹੀ ਦੱਸੀ ਜਾਈ। ਅੱਜ ਮੈਂ ਤੇਰੇ ਬਾਹਲਾ ਲਵੇ ਨਹੀਂ ਹੈਗਾ, ਥੋੜਾ ਜਿਹਾ ਦੂਰ ਆ ਤੇਰੇ ਨਾਲੋਂ।
ਬਸ ਲੈਣ ਦੇਣ ਵਾਲੀਆਂ ਗੱਲਾਂ ਹੀ ਨੇ,
ਅੱਗੇ ਦਾ ਮੈਂ ਖਿੱਚ ਖੁੱਚ ਲੈਣਾ ਲਵੇ ਖੜ ਕੇ।
ਕੋਈ ਗੱਲ ਨਹੀਂ, ਜਮਾ ਲੈਣ ਦੇਣ ਵਾਲੀ ਗੱਲ ਹੀ ਦੱਸਾਂਗੇ। ਹਾਂ ਲੈ, ਹਾਂਜੀ।
ਅੱਛਾ, ਲੈਣ ਦੇਣ ਵਾਲੇ ਰੇਟ। ਲੈ ਹੁਣ 2 ਨੰਬਰ ਵਾਲੀ ਵੱਛੀ ਕਿਹੜੀ ਦਿਖਾਵਾਂਗੇ?
2 ਨੰਬਰ ਵਾਲੀ ਬਾਈ ਆਹੀ ਦਿਖਾ ਦਿੰਨੇ ਆ, ਆਹੀ ਦਿਖਾ ਦਿੰਨੇ।
ਅੱਛਾ, ਆਹੀ ਦਿਖਾ ਦਾਂ ਫਿਰ ਮਾਲ ਕੜਾ ਵਾਲੇ ਦਾਲੀ ਹਨਾ।
ਹਾਂਜੀ ਹਾਂਜੀ,
ਲੈ ਇਹ ਵੀ ਤੋੜ ਦੇ ਬਾਈ ਖੋਲ ਕੇ ਇੱਕ ਵਾਰੀ। ਇਹ ਕਿਹੜਾ ਸੂਆ ਸੂੰਦੀ ਆ?
ਲੈ ਵੀ ਖੋਲ ਦੇ ਮਿੱਤਰਾ। ਇਹ ਵੀ ਬਾਈ ਦੂਏ ਸੂਏ ਤੀਏ ਸੂੰਦੀ ਆ ਹੁਣ।
ਅੱਛਾ, ਤੀਜੇ ਸੂਏ ਸੂਗੀ ਇਹ।
ਹਾਂਜੀ,
ਲੈ ਸੱਜਣੋ, ਤੀਜੇ ਸੂਏ ਸੂਗੀ ਬੱਚੀ, ਬਾਕੀ ਦੇਖਣ ਨੂੰ ਪਰ ਇਹ ਦੂਜੇ ਲੱਗਦੀ ਆ।
ਲੱਗਦੀ ਦੂਜੇ ਹੀ ਲੱਗਦੀ ਆ ਬਾਈ, ਇਹ ਦੂਜੇ ਹੀ ਆ
ਜਾਣਕਾਰੀ ਬਾਈ ਨੇ ਸਹੀ ਦੱਸੀ ਆ। ਇਹ ਕਿੰਨੇ ਕੁ ਦਿਨ ਕੱਢਦੀ ਆ?
ਬਾਈ। ਇਹ ਲਊਗੀ 10-15 ਦਿਨ ਘੱਟੋ ਘੱਟ।
ਅੱਛਾ, 10 ਤੋਂ 15 ਦਿਨ ਲੈ ਜੂ।
ਹਾਂ, 16-17 ਕਿਲੋ ਰਿਕਾਰਡ ਆ ਇਹਦਾ।
ਅੱਛਾ, 16-17 ਕਿਲੋ ਨਾ ਬੱਚੀ ਬਾਕੀ ਸੱਜਣੋਂ ਜਾਣ ਵਾਲੀ ਆ, ਬਾ ਕਮਾਲ ਆ ਬਾਈ।
ਹਾਂ ਬਾਈ ਹਾਂ।
ਉਹੀ ਗੱਲ ਆ, ਜੇ ਥਣ ਥੁਣ ਦੀ ਗੱਲ ਕਰ ਲੈਣਾ ਸੱਜਣੋਂ, ਥਣ ਥੁਣ ਤਾਂ ਯਾਰ ਐਂ ਲੱਗਿਆ ਬੱਚੀ ਨੂੰ ਪੂਰਾ ਟੌਪ ਕੁਆਲਿਟੀ ਦਾ, ਤੇ ਲੱਗਿਆ ਵੀ ਦੂਰੀ ਤੇ ਆ, ਕਿਉਂਕਿ ਹਲੇ ਜਿਵੇਂ ਜਿਵੇਂ ਇਹਨੇ ਨਿਖਰਨਾ ਅੱਗੇ ਤਿਆਰ ਹੋਣਾ ਸੱਜਣੋ, ਉਹ ਹਿਸਾਬ ਨਾਲ ਥਣਾਂ 'ਚ ਗੈਪ ਵੀ ਬਣਦਾ ਜਾਊਗਾ ਤੇ ਲੇਵਾ ਵੀ ਆਪਦਾ ਅੱਗੇ ਅੱਗੇ ਬਣਾਉਂਦੀ ਜਾਊਗੀ।
ਲੇਵਾ ਤਾਂ ਬਾਈ ਜਿੱਦੇ ਤਿਆਰ ਹੋ ਗਈ ਖੜਿਆ ਨਹੀਂ ਜਾਣਾ ਬੱਛੀ ਤੋਂ।
ਅੱਛਾ,
ਲੈ ਸੀਲ ਸਾਊ ਪੂਰੀ ਐ ਨਾ।
ਨਾ ਠੰਡੀ ਸੀਲ ਸੱਜਣੋਂ ਚੰਗੀ ਆ, ਤੇ ਬਾਕੀ ਬਾਈ ਨੇ ਦਿਖਾਤੀ। ਤੇ ਇਹਦਾ ਥਣ ਥੁਣ ਨਾ ਇੱਕ ਵਾਰ ਤੁਹਾਨੂੰ ਮੈਂ ਨੇੜੇ ਲਾ ਕੇ ਇੱਧਰ ਤੋਂ ਫੇਰ ਦਿਖਾ ਦੇਣਾ। ਥਣ ਥੁਣ ਤਾਂ ਉਹੀ ਗੱਲ ਆ ਵੀ ਜੇ ਮੈਂ ਗੱਲਬਾਤ ਕਰ ਲਾਂ, ਮੈਸਾਂ ਦਾ ਥਣ ਥਣੋਟ ਲੱਗਿਆ। ਦੁੱਧ ਕਿੰਨਾ ਕੁ ਪਾ ਦੂ ਲਾਡੀ ਇਸ?
ਦੁੱਧ ਬਾਈ ਇਹ 16-17 ਕਿਲੋ ਹੱਕ ਆ ਇਹਦਾ ਬੱਛੀ ਦਾ, ਆਰਾਮ ਨਾਲ।
ਅੱਛਾ ਅੱਛਾ, ਰੇਟ ਇਹਦਾ ਕੀ ਆ?
ਰੇਟ ਬਾਈ ਇਹਦਾ 37,000 ਆਈ।
ਕਿੰਨੇ ਦੀ ਛੱਡ ਦਾਂਗੇ ਲਾਸਟ ਜਮੀ?
ਲਾਸਟ ਬਾਈ 1000 ਖੰਡ ਦਾ ਕਰ ਦਾਂਗੇ ਮਾਣ ਤਾਣਾ।
ਅੱਛਾ, 36 ਦੀ ਦੇ ਦਾਂਗੇ, ਉਹ ਚੋਂ ਛੋਟ ਛੱਪਾ ਕਰ ਦਾਂਗੇ।
ਹਾਂਜੀ ਕਰ ਦਾਂਗੇ ਬਾਈ, ਕਰ ਦਾਂਗੇ।
ਲੈ ਸੱਜਣੋ, ਨੰਬਰ ਬਾਰ ਬਾਈ ਨਾਲ ਗੱਲਬਾਤ ਕਰੀ ਜਾਇਓ। ਹੁਣ ਆ ਗਏ ਆਪਾਂ 3 ਨੰਬਰ ਵਾਲੀ ਬੱਚੀ ਤੇ। ਲੈ ਇਹ ਵੀ ਤੋੜ ਦੇ ਖੋਲ ਕੇ।
ਇਹ ਬੱਚੀ ਪਲੂਣ ਆ ਬਾਈ guri।
ਅੱਛਾ, ਇਹ ਪਹਿਲਣਾ।
ਹਾਂ, ਇਹ 10 ਕੁ ਦਿਨ ਲਊਗੀ, 10-12 ਦਿਨ।
ਅੱਛਾ, 10-12 ਦਿਨ ਕੱਢਦੀ ਆ ਹਜੇ, ਪਹਿਲਣ ਸੂਗੀ।
ਹਾਂ ਹਾਂ ਬਾਈ,
ਤੇ ਥਣ ਥੁਣ ਯਾਰ ਪਹਿਲਣ ਦੇ ਹਿਸਾਬ ਨਾਲ ਇਹਨੂੰ ਵੀ ਚੰਗਾ ਲੱਗਿਆ ਬਾਈ। ਤੇ ਮੇਨ ਗੱਲ ਆ ਯਾਰ ਜਿਹੜੀ ਜਾਨ ਵਾਲੀ ਬੱਚੀ ਆ, ਇੱਥੇ ਤੋਂ ਇਹਦਾ ਥਣ ਥੁਣ ਚੈੱਕ ਕਰ ਸਕਦੇ ਹੋ। ਤੇ ਮੇਨ ਗੱਲ ਆ ਜਿਹੜੀ ਹਲੇ ਜਿੱਦਾਂ ਜਿੱਦਾਂ ਨਾ ਸੱਜਣੋ ਇਹਨੇ ਲੇਵਾ ਬਣਾਉਣਾ, ਉਦਾਂ ਉਦਾਂ ਇਹਨੇ ਥਣਾਂ 'ਚ ਗੈਪ ਵੀ ਪਾਈ ਜਾਣਾ। ਬਾ ਕਮਾਲ ਆ ਇੱਥੇ ਤੋਂ ਬਾਈ।
ਇਹ ਪਹਿਲੇ ਹੀ ਸੂੰਦੀ ਆ, ਬੋਦੀ ਵਾਲੀ ਆ ਬੱਚੀ।
ਅੱਛਾ, ਇਹਦਾ ਵੀ ਹੁੰਦਾ ਸੀਨ ਕੋਈ? ਇਹ ਬੋਦੀ ਵਾਲਾ ਵੀ ਦੱਸ ਦੇ ਕੀ ਸੀਨ ਹੁੰਦਾ।
ਇਹ ਬੋਦੀ ਵਾਲਾ ਸੀਨ ਬਾਈ, ਇਹ ਥੋੜੀ ਪਿਓਰ ਜੇ ਚ ਆ ਜਾਂਦੀ ਆ ਜਰਸੀ, ਜਿਆਦੇ ਪਿਓਰ ਚ ਆ ਜਾਂਦੀ ਆ ਬੱਚੀ, ਕੁਆਲਿਟੀ ਵਧੀਆ ਹੁੰਦੀ ਆ।
ਅੱਛਾ, ਜਿਆਦੇ ਪਿਓਰ ਚ ਆ ਜਾਂਦੀ ਆ
ਲੈ ਸੀਲ ਸਾਊ ਪੂਰੀ ਐ ਨਾ।
ਨਾ। ਬਾਕੀ ਲੇਵਾ ਲੂਵਾ ਦਾ ਸੱਜਣੋ ਹਲੇ ਬਣਾਊਗੀ ਇਹ, ਦਿਨ ਕੱਢਦੀ ਆ।
ਲੈ ਬਣਾਊਗੀ ਬਾਈ।
ਇਹ ਕਿੰਨੇ ਕੁ ਦਿਨ ਲੈ ਜੂਗੀ?
ਬਾਈ ਇਹ ਵੀ 10-12 ਦਿਨ ਲੈ ਕੇ ਜਾਊ ਬੱਚੀ।
ਅੱਛਾ, 10-12 ਦਿਨ ਕੱਢ ਦੂਗੀ ਹਜੇ।
ਹਾਂ ਹਾਂਜੀ ਹਾਂਜੀ
ਲੈ ਇੱਧਰ ਤੋਂ ਸੱਜਣੋ ਤੁਹਾਨੂੰ ਮੈਂ ਇਹਦੀ ਫੇਸ ਕੁਆਲਿਟੀ ਚੈੱਕ ਕਰਾ ਦੇਣਾ। ਤੇ ਉਹੀ ਗੱਲ ਆ, ਬੱਚੀਆਂ ਸਾਰੀਆਂ ਚੰਗੀਆਂ ਨੇ ਤੇ ਪੈਂਦੀਆਂ ਵੀ ਤਕਰੀਬਨ ਤਕਰੀਬਨ ਸਾਰੀਆਂ ਜਰਸੀ ਚ ਨੇ। ਤੇ ਇੱਕ ਹੈਗਾ ਮੇਰਾ ਖਿਆਲ ਆ ਇਹਨਾਂ ਚ ਆਇਰ ਸ਼ਹਿਰ ਦਾ ਕ੍ਰਾਸ ਹਨਾ।
ਹਾਂਜੀ ਬਾਈ।
ਇਹ ਦੁੱਧ ਕਿੰਨਾ ਕੁ ਪਾ ਦੂ ਬਾਈ?
ਬਾਈ ਇਹ ਪਲੂਣ ਆ ਇਹਦਾ, ਆਪਾਂ ਹਲੇ ਤਿਆਰ ਹੋਈ ਦਾ ਅੰਦਾਜ਼ਾ ਲਾਉਂ ਜੇ 12-13 ਕਿਲੋ ਦਾ ਆਰਾਮ ਨਾਲ ਦਊਗੀ ਬੱਚੀ, ਆਰਾਮ ਨਾਲ, ਆਰਾਮ ਨਾਲ ਬਾਈ, ਜਾਨ ਵਾਲੀ ਆ।
ਨਾ 12-13 ਤਾਂ ਪਾ ਸਕਦੀ ਆ ਹਨਾ। ਅੱਛਾ, ਇਹਦਾ ਕੀ ਰੇਟ ਕਰਦੇ ਆ ਆਪਾਂ?
ਬਾਈ ਇਹਦਾ ਵੀ 36,000 ਆ,
ਕਿੰਨੇ ਦੀ ਛੱਡ ਦਾਂਗੇ ਲਾਸਟ?
ਇਹ 35 ਦੀ ਦੇ ਦਾਂਗੇ ਆਪਾਂ। ਜੇ ਕਿਸੇ ਵੀਰ ਨੇ ਜੋੜਾ ਹੀ ਲੈਣਾ ਵਾ, ਮੈਂ ਕਿਹਾ ਪੂਰਾ ਮਾਣ ਤਾਣ ਐਨ ਜਮਾ 65 ਦਾ ਦੇ ਦਾਂਗੇ, ਜੋੜਾ ਹੀ ਦੇ ਦਾਂਗੇ 65,000 ਦਾ।
ਹਾਂਜੀ। ਅੱਛਾ, ਜੋੜਾ 65 ਦਾ। ਕੱਲੀ ਕੱਲੀ ਦਾ ਕੀ ਰੇਟ ਕਰੇ ਦਾ ਆਪਾਂ?
ਕੱਲੀ ਦਾ ਬਾਈ ਇਹਦਾ 35,000 ਆ, ਤੇ ਇਹਦਾ ਆਪਾਂ 37 ਕਰਿਆ ਜੀ ਮੁੱਲ।
ਹਾਂਜੀ। ਅੱਛਾ, ਇਹਦਾ ਮੁੱਲ 37 ਕਰਿਆ, 72 ਬਣਦਾ।
37 ਆਪਾਂ ਚੱਲ ਮਾਨਤਾ, ਹਾਂ 72 ਬਣਦਾ, 5-7 ਹਜ਼ਾਰ ਛੱਡ ਦਾਂਗੇ ਆਪਾਂ ਜੋੜੇ ਤੇ, ਇਦੋਂ ਵੱਧ ਨਹੀਂ ਵੀਰੇ ਆਪਾਂ ਛੱਡਣਾ ਹੈਗਾ।
ਲੈ ਸੱਜਣੋ, ਇੱਕ ਤਾਂ ਆਹ ਵੱਛੀ ਆ ਜਿਹੜੀ ਪਹਿਲਾ ਸੂਆ ਸੂੰਦੀ ਆ ਤੇ ਆਹ ਸੂੰਦੀ ਆ ਤੀਜਾ ਸੂਆ। ਥਣ ਥੁਣ ਬਾਈ ਇਹਨੂੰ ਵੀ ਬੜਾ ਚੰਗਾ ਲੱਗਿਆ ਨਾ, ਉਹੀ ਗੱਲ ਹੈ।
ਲੱਗਦੀ ਨਹੀਂ ਤੀਜੇ ਬਾਈ, ਪਰ ਆਪਾਂ ਸੱਚ ਦੱਸਾਂਗੇ ਹਨਾ, ਉਹ ਕੰਮ ਨਹੀਂ ਹੈ
ਤੇ ਬਾਕੀ ਜਿਹੜੀ ਮੇਨ ਗੱਲ ਆ ਸੱਜਣੋ, ਵੱਛੀਆਂ ਦੋਨੀ ਜਾਨ ਵਾਲੀਆਂ ਨੇ ਤੇ ਉਦਾਂ ਬਾਈ ਕੱਲੀ ਕੱਲੀ ਲਊਗਾ ਜੇ ਕੋਈ 72 ਚ ਪੈਣਗੀਆਂ, ਪਰ ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਯਾਰ ਜੋੜਾ ਲੈਣਾ, ਆਪਾਂ ਜੋੜਾ 65,000 ਦਾ ਲਾਸਟ ਦੇ ਦਾਂਗੇ।
ਬਾਈ। ਇਹ ਜੇ ਹੁਣ ਹਾਜ਼ਰੀ ਲੈਣੀਆਂ ਨੇ ਤਾਂ ਵੀ ਇਹ 40 45 45 ਹਜ਼ਾਰ ਦੀਆਂ ਨੇ, ਠੀਕ ਹੈ।
ਠੀਕ ਆ ਗੱਲ।
ਜੇ 10-10 ਦਿਨ ਸਾਂਭਣਗੇ ਵੀ 65 ਦਾ ਦੇ ਦਾਂਗੇ ਵੀਰ ਮਣੇ।
ਜੋੜਾ ਆਪਾਂ ਇਹ ਦੇ ਦਾਂਗੇ 65 ਦਾ।
ਜਿਹੜੇ ਦੂਰੋਂ ਵਾਲੇ ਨੇ ਨਾ, ਇਹ ਨਾ ਕਿਹੋ ਕਿ ਸਾਨੂੰ ਕਿਰਾਇਆ ਪੈਂਦਾ, ਮੈਂ ਆਪ ਹੀ 5-7 ਹਜ਼ਾਰ ਅੱਜ ਛੱਡਤਾ ਜੋੜੇ 'ਚ।
ਹਾਂਜੀ, ਠੀਕ ਆ ਗੱਲ ਵੀ ਅੱਜ ਦਾ ਆਫਰ ਲਾ ਰੱਖਿਆ, ਜੋੜੇ ਕਈ ਦੇਵਾਂਗੇ ਬਣਾ ਕੇ ਅੱਜ।
ਹਾਂ, ਆਫਰ ਹੀ ਆ, ਆਫਰ ਹੀ ਆ ਬਾਈ। ਹਾਂ, ਕਈ ਦੇਵਾਂਗੇ ਬਾਈ। ਆਏ ਆ ਹੁਣ ਦੁੱਧ ਦੀ ਲੋੜ ਆ ਮੂਰੇ, ਕੋਈ ਸ਼ੀਸ਼ਾ ਦਊ ਵਿਚਾਰਾ ਵੀ ਦੁੱਧ ਜਵਾਕ ਪੀਣਗੇ।
ਹਾਂਜੀ ਹਾਂਜੀ, ਠੀਕ ਆ ਗੱਲ। ਇਹਦਾ ਕਿਹੜਾ ਸੂਆ?
ਇਹ ਬਾਈ ਦੂਏ ਸੂਏ ਆ।
ਲੈ ਤੋਰ ਦੇ ਇਹਨੂੰ ਵੀ। ਇਹ ਸੂਈ ਹੋਈ ਆ ਕਿ ਸੂਣ ਵਾਲੀ ਆ?
ਇਹ ਬਾਈ ਹਾਜ਼ਰੀ ਆ guri ਬਾਈ, ਇਹ 2-4 ਦਿਨ ਲਊਗੀ ਵੱਛੀ।
ਇਹ ਲੈ ਸੱਜਣੋ, ਇਹ ਹੈਗੀ ਆ ਦੂਜੇ ਸੂਏ, 1 2 4 ਦਿਨ ਹੀ ਲੈਂਦੀ ਆ ਬਾਈ। ਇਹ ਕਿਹੜੀ ਚ ਆ ਗਈ?
ਇਹ ਬਾਈ ਜਰਸੀ ਐਰ ਸ਼ਹਿਰ ਚ ਆ ਗਈ।
ਅੱਛਾ, ਇਹ ਆ ਗਈ ਜਰਸੀ ਐਰ ਸ਼ਹਿਰ ਦਾ ਕ੍ਰੋਸ ਆ ਗਿਆ ਸੱਜਣੋ। ਤੇ ਬਾਕੀ ਹੈਗੀ ਡੱਬੀ ਆ, ਲਾਲ ਡੱਬੀ ਚ ਪੈਂਦੀ ਆ। ਤੇ ਮੇਨ ਗੱਲ ਆ ਨਾ ਜਿਹੜੀ ਯਾਰ ਥਣ ਥੁਣ ਬਾਈ ਇਹਨੂੰ ਵੀ ਟੌਪ ਕੁਆਲਿਟੀ ਦਾ ਲੱਗਿਆ ਬਾਈ। ਇੱਥੇ ਤੋਂ ਘੁਮਾ ਲਾ ਬਾਈ। ਤੇ ਬਾਕੀ ਇੱਥੇ ਤੋਂ ਸੱਜਣੋ ਥਣ ਥੁਣ ਦੇਖ ਸਕਦੇ ਹੋ। ਇਹ ਆ ਗਈ ਐਰ ਸ਼ਹਿਰ ਦਾ ਕ੍ਰੋਸ।
ਸ਼ੀਲ ਸਾਊ ਬਾਈ ਇਹ ਵੀ ਪੂਰੀ ਆ, ਥਣ ਮੱਝਾਂ ਦਾ ਥਣ ਲੱਗਿਆ ਹੋਇਆ ਲੈ
ਥਣ ਥੁਣ ਸੱਜਣੋ ਇਹਨੂੰ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਬਾਈ ਹਨਾ ਪੂਰਾ ਮੋਟਾ ਤੇ ਲੱਗਿਆ ਵੀ ਦੂਰੀ ਤੇ ਆ। ਇਹ ਦੁੱਧ ਕਿੰਨਾ ਕੁ ਪਾ ਦੂ ਆਪਣੇ ਆਈਡੀਆ ਨੂੰ?
ਬਾਈ। ਇਹਦਾ ਆਰਡਰ ਦੇ ਹਿਸਾਬ ਨਾਲ 15 ਕਿਲੋ ਤਾਂ ਆਰਾਮ ਨਾਲ ਚਵਾਊ ਵੱਛੀ।
ਅੱਛਾ, ਸੂਆ ਕਿਹੜਾ ਦੱਸਿਆ ਸੀ ਇਹਦਾ?
ਸੂਆ ਦੂਜਾ ਬਾਈ।
ਇਹ ਕਿੰਨੇ ਦੀ ਛੱਡ ਦਾਂਗੇ ਆਪਾਂ?
ਇਹਦਾ ਬਾਈ 42,000 ਦੀ ਦੇ ਦਾਂਗੇ, ਜਮਾ ਲਾਸਟ ਹੀ ਆ।
ਜੈਸ ਨੋ, ਮਾਨ ਤਾਨ ਕਰ ਦਾਂਗੇ।
ਜੈਸ ਨੋ ਚੋਂ ਮਾਨ ਤਾਣੂ ਚੋਂ ਛੋੜ ਛੱਪਾ ਕਰਾਂਗੇ ਆਪਾਂ, ਜਮਾ ਲਾਸਟ ਹੀ ਆ, ਮੁੱਲ ਨਹੀਂ ਅੱਜ ਕਰਦੇ ਹੈਗੇ।
ਠੀਕ ਆ ਜੀ।
ਵੱਛੀ ਘੱਟੋ ਘੱਟ 15 ਕਿਲੋ ਤਾਂ ਮਾਮੂਲੀ ਗੱਲ ਆ ਇਹਨੂੰ ਦੁੱਧ ਦੀ, ਵੱਧ ਦਾ ਸੇਵਾ ਦਾ।
ਲੈ ਆ ਗਈ ਸੱਜਣੋ ਜਰਸੀ ਕ੍ਰੋਸ ਚ, ਐਰ ਸ਼ਹਿਰ ਤੇ ਜਰਸੀ ਦਾ ਕ੍ਰੋਸ ਹੈ।
ਐਰ ਸੈਰ ਚ ਆ ਗਈ।
ਆ ਇਹਦਾ ਕੀ ਸੀਨ ਆ ਜਿਹੜੀ ਅਗਲੀ ਆ?
ਇਹ ਬਾਈ 5-7 ਦਿਨ ਦੀ ਕੱਚੀ ਆ।
ਇਹ ਕਿਹੜਾ ਸੂਆ ਸੂੰਦੀ ਆ?
ਹਾਂਜੀ, ਇਹ ਬਾਈ ਦੂਜੇ ਸੂਏ ਆ।
ਲੈ ਇਹ ਸੱਜਣੋ ਦੂਜਾ ਸੂਆ ਸੂੰਦੀ ਆ। ਪਹਿਲੇ ਦਾ ਕੀ ਰਿਕਾਰਡ ਦੱਸਿਆ ਇਹਦਾ?
ਪਹਿਲੇ ਦਾ ਬਾਈ ਐਕਟੀ ਮੈਨੂੰ ਹਿਸਾਬ ਨਾਲ 14-15 ਕਿਲੋ ਦਊਗੀ,
ਤੇ ਬਿਊਟੀ 'ਚ ਸੱਜਣੋ ਦੂਜੀਆਂ ਨਾਲੋਂ ਚੰਗੀ ਲੱਗਦੀ ਆ ਮੈਨੂੰ ਥੋੜੀ ਜਿਹੀ, ਤੇ ਬਾਕੀ ਜਾਨ ਜੂਨ ਇਹਦੇ 'ਚ ਵੀ ਚੰਗੀ ਆ। ਇਹ ਹਫ਼ਤਾ ਕੁ ਮੇਰਾ ਖਿਆਲ ਹਫ਼ਤਾ ਕੁ ਕੱਢ ਦੂ ਬਾਈ ਹਨਾ, ਹਫ਼ਤਾ ਕੁ ਕੱਢ ਦੂਗੀ ਸੱਜਣੋ।
ਲਊਗੀ ਬਾਈ, ਹਾਂ ਇੰਨਾ ਕੁ ਤਾਂ ਲਊ
ਬਾਕੀ ਇੱਥੇ ਤੁਸੀਂ ਲੰਬਾਈ ਲੰਬੂਈ ਦੇਖ ਸਕਦੇ ਹੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹ ਆ ਗਈ ਪਿਓਰ ਜਰਸੀ 'ਚ ਤੇ ਇਹ ਵੀ ਦੁੱਧ ਚੰਗਾ ਪਾ ਦੂਗੀ। ਤੇ ਮੇਨ ਗੱਲ ਆ ਜਿਹੜੀ ਇਹਦਾ ਕੱਦ ਦੂਜੀਆਂ ਨਾਲੋਂ ਥੋੜਾ ਜਿਹਾ ਉੱਚਾ ਪੈਂਦਾ ਤੇ ਪੈਂਦੀ ਵੀ ਥੋੜੀ ਜਾਨ ਵਾਲੀ ਆ। ਤੇ ਇੱਧਰ ਤੋਂ ਤੁਹਾਨੂੰ ਦਿਖਾ ਦੇਣਾ ਤੁਹਾਨੂੰ। ਇਹਦਾ ਕੀ ਰੇਟ ਕਰਦੇ ਆਪਾਂ?
ਬਾਈ। ਇਹਦਾ ਰੇਟ 38,000 ਆ ਜੀ।
ਇਹ ਕਿੰਨੇ ਦੀ ਛੱਡ ਦਾਂਗੇ ਲਾਸਟ?
ਇਹ ਆਪਾਂ ਛੱਡ ਦਾਂਗੇ ਜੀ 36,000 ਦੀ।
36,000 ਦੀ?
ਹਾਂਜੀ।
ਉਹਦੇ ਚੋਂ ਛੋਟ ਛੱਪਾ ਕਰ ਦਾਂਗੇ।
ਕਰ ਦਾਂਗੇ ਬਾਈ ਛੋਟ ਛੱਪਾ।
ਤੇ ਬਾਕੀ ਸੱਜਣੋ ਜਾਨ ਜੂਨ ਚੰਗੀ ਆ ਵੱਛੀ ਚ, ਤੇ ਮੇਨ ਗੱਲ ਆ ਜਿਹੜੀ ਲੰਬਾਈ ਲੰਬੂਈ ਵੀ ਚੰਗੀ ਆ ਤੇ ਰੰਗ ਵੀ ਥੋੜਾ ਯੂਨੀਕ ਆ ਹਨਾ ਦੂਜੀਆਂ ਨਾਲੋਂ।
ਹਾਂਜੀ ਹਾਂਜੀ।
ਰੰਗ ਰੁੰਗ ਯੂਨੀਕ ਆ ਗਿਆ। ਇਹਦਾ ਕੀ ਸੀ ਨਾ?
ਬਾਕੀ ਢਿੱਲਾਂ ਬਹੁਤ ਨੇ ਲੇਵੇ ਦੇ ਵਿੱਚ ਹਲੇ ਤਾਂ ਜਾਣੀ ਵਧੀਆ ਬਣੂ।
ਪਾਸਾ ਪੂਸਾ ਤਾਂ ਨਹੀਂ ਰੱਖਦੀ ਇਹ?
ਨਹੀਂ ਨਹੀਂ ਬਾਈ, ਇਹ ਮਾੜਾ ਮੋਟਾ 19 21 ਦਾ ਫਰਕ ਆ, ਪਰ ਹੁਣ ਥਣ ਥੁਣ ਓਕੇ ਨੇ ਜਮਾ।
ਅੱਛਾ ਅੱਛਾ, ਕੋਈ ਪਾਸਾ ਪੂਸਾ ਨਹੀਂ ਰਹਿੰਦੀ।
ਹਾਂਜੀ ਹਾਂਜੀ। ਨਹੀਂ ਨਹੀਂ ਬਾਈ।
ਲੈ ਪਾਸੇ ਪੂਸੇ ਦੀ ਸੱਜਣੋ ਬਾਈ ਕਹਿੰਦਾ ਆਪਣੀ ਗਾਰੰਟੀ ਆ। ਹੁਣ ਇਹ ਅਗਲੇ ਨੰਬਰ ਵਾਲੀ,
ਇਹ ਬਾਈ ਤੋਕੜ ਗੱਭਣ ਆਈ।
ਇਹ ਕਿੰਨੇ ਚਿਰ ਦੀ ਆ?
ਇਹ ਬਾਈ 5.5 ਮਹੀਨਿਆਂ ਦੀ ਗੱਭਣ ਆ, ਚੈੱਕ ਕਰਾਈ ਹੋਈ ਆ ਆਪਣੀ।
ਤੇ ਬਾਕੀ ਯਾਰ ਜਿਹਨੇ ਲਿਜਾਣੀ ਆ ਚੈੱਕ ਵੀ ਕਰਾ ਸਕਦਾ।
ਮੈਂ ਕਿਹਾ ਜਦੀ ਡਾਕਟਰ ਐਮਰਜੈਂਸੀ ਵਾਂਗੂ ਆਊ ਆਪਣੇ ਕੋਲੇ।
ਅੱਛਾ, 5.5 ਮਹੀਨਿਆਂ ਦੀ ਗੱਭਣ, ਦੁੱਧ ਕਿੰਨਾ ਰੈਡੀ ਆ ਹੁਣ?
ਹਾਂ, 5.5 ਦੀ ਗੱਭਣ ਆ। ਦੁੱਧ ਬਾਈ ਇਹਦੇ ਥੱਲੇ 7 ਕਿਲੋ ਆ। ਕੱਲ ਹੀ ਆਈ ਆ, ਸੇਵਾ ਨਾਲ ਹੋਰ ਵੀ ਕਿਲੋ ਖੰਡ ਵਧਾਊਗੀ।
7 ਕਿਲੋ। ਨਹੀਂ, ਦੋਏ ਡੰਗ ਮਿਲਦੀ ਆ?
ਦੋਏ ਡੰਗ ਬਾਈ, ਦੋਏ ਡੰਗ।
ਬੱਚਾ ਤਾਂ ਨਹੀਂ ਹੈਗਾ ਇਹਦਾ?
ਬੱਚਾ ਨਹੀਂ ਹੈਗਾ, ਬਸ ਚਾਹੇ ਚਾਟ ਪਾਓ ਨਾ ਪਾਓ, ਆਈ ਬਹਿ ਜਾਓ।
ਅੱਛਾ, ਐਂ ਮਿਲ ਪੈਂਦੀ ਆ।
ਵੱਡੀ ਆ ਬਾਈ, ਕੱਦ ਕਾਠ ਦੇਖ ਲਓ ਤੁਸੀਂ।
ਇਹਦਾ ਸੂਆ ਕਿਹੜਾ?
ਇਹ ਬਾਈ ਦੂਜੇ ਸੂਏ ਹੀ ਆ।
ਲੈ ਆ ਗਈ ਸੱਜਣੋ ਦੂਜੇ ਸੂਏ, ਜਿਹੜੀ ਤੁਹਾਨੂੰ ਮੈਂ ਤੋਕੜ ਗੱਭਣ ਦੱਸਦਾ ਸੀ, 7 ਕਿਲੋ ਦੁੱਧ ਬਾਈ ਕਹਿੰਦਾ ਇਹ ਥੱਲੇ ਰੈਡੀ ਆ। ਤੇ ਇਹ ਆ ਗਈ ਵੱਡੇ ਕੱਦ ਕਾਠ ਚ ਆ ਗਈ ਤੇ ਲੰਬਾਈ ਲੰਬੂਈ ਚੰਗੀ ਆ। ਬਾ ਕਮਾਲ ਆ ਇੱਥੇ ਤੋਂ ਬਾਈ। ਇਹ ਵੀ ਪਿਓਰ ਜਰਸੀ ਚ ਆ ਗਈ ਤੇ ਬੱਚਾ ਬਾਈ ਕਹਿੰਦਾ ਨਾਲ ਇਹਦੇ ਹੈ ਨਹੀਂਗਾ, ਬਗੈਰ ਬੱਚੇ ਤੋਂ ਮਿਲਦੀ ਆ ਤੇ ਪਹਾੜੇ ਤੇ ਇਦਾਂ ਹੀ ਮਿਲਦੀ ਆ। ਠੰਡੀ ਸੀਲ, ਚਾਹੇ ਪਹਾੜਾ ਨਾ ਵੀ ਪਾਓ ਤਾਂ ਵੀ ਇਹਨੂੰ ਆਪਾਂ ਚੋ ਸਕਦੇ ਆ, ਕੋਈ ਸਮੱਸਿਆ ਨਹੀਂ। ਤੇ ਬਾਕੀ ਮੇਨ ਗੱਲ ਆ ਜਿਹੜੀ ਅੱਗੇ ਵਾਸਤੇ ਗੱਭਣਾ, ਅੱਗੇ ਤਿਆਰ ਹੋਣ ਵਾਲੀ ਚੀਜ਼ ਆ, ਜੇ ਕੋਈ ਸੱਜਣ ਇਹਨੂੰ ਲਿਜਾ ਕੇ ਸਾਂਭੂਗਾ। ਇਹਦਾ ਲਾਡੀ ਇਹਦਾ ਰੇਟ ਕੀ ਕਰਾਂਗੇ ਆਪਾਂ?
ਬਾਈ ਇਹਦਾ ਰੇਟ ਆਪਾਂ ਜਮਾ ਜਾਇਜ਼ 28,000 ਦੀ ਦੇ ਦਾਂਗੇ।
ਉਹ ਘਰ ਦੀ ਮਾਨਤਾਣੇ ਚ ਤਾਂ ਹੈ ਕਿੰਨਾ ਕੁ ਕਰ ਦਾਂਗੇ ਮਾਨਤਾਨ?
ਛੋੜ ਛੱਪਾ ਕਰ ਦਾਂਗੇ, ਕੋਈ ਗੱਲ ਨਹੀਂ ਕਰਦਾ। ਦੁੱਧ ਤਾਂ ਹੋਰ ਵੀ ਵਧਾਊ। ਲੈ ਥਣ ਥੁਣ ਸੀਲ ਸਾਊ ਪੂਰੀ ਆ।
ਅੱਛਾ, ਪਰ ਠੰਡੀਆਂ ਸੀਲ ਤਾਂ ਸਾਰੀ ਹੁੰਦੀਆਂ ਇਹ।
ਹਾਂ ਨਹੀਂ ਬਾਈ, ਕਈ ਫੋਨ ਲਾਉਂਦੇ ਆ ਵੀ ਵੀਰੇ ਬੱਚਾ ਨਹੀਂ ਹੈਗਾ, ਮਿਲਦੀ ਆ ਜਾਂ ਨਹੀਂ ਮਿਲਦੀ, ਤਾਂ ਕਰਕੇ ਆਪਾਂ ਦੱਸ ਦਈਦਾ ਵੀ ਸੀਲ ਸਾਊ ਐਨ ਪੂਰੀ ਆ।
ਠੀਕ ਹੈ ਗੱਲ।
ਆ ਵੀ ਤੋਕੜ ਗੱਭਣ ਆ ਗਈ ਬਾਈ।
ਇਹ ਵੀ ਤੋਕੜ ਗੱਭਣਾ ਹੈ।
ਹਾਂਜੀ।
ਲੈ ਬਾਈ ਇਹਨੂੰ ਵੀ ਤੋੜ ਦੇ ਖੋਲ ਕੇ ਇੱਕ ਵਾਰੀ। ਇਹਦਾ ਸੂਆ ਕਿਹੜਾ ਬਾਈ?
ਇਹ ਬਾਈ ਤੀਜੇ ਗੱਭਣ ਆ।
ਅੱਛਾ, ਤੀਜੇ ਗੱਭਣ ਅੱਗੇ ਤੀਜੇ ਸੂਗੀ।
ਹਾਂਜੀ ਹਾਂਜੀ ਹਾਂਜੀ। ਇਹ ਤੀਜੇ ਸੂਗੀ। ਹਾਂਜੀ
ਅੱਛਾ, ਲੈ ਇਹ ਸੱਜਣੋਂ ਸੂਗੀ ਤੀਜੇ ਸੂਏ, ਤੋਕੜ ਗੱਭਣਾ। ਇਹ ਕਿੰਨੇ ਟਾਈਮ ਦੀ ਗੱਭਣਾ ਜੇ ਗੱਲ ਕਰ ਲਈਏ?
ਬਾਈ, ਇਹਨੂੰ 3 ਪੂਰੇ ਹੋ ਗਏ, ਚੌਥਾ ਲੱਗਿਆ ਹੋਇਆ।
ਅੱਛਾ, ਇਹਨੂੰ ਚੌਥਾ ਲੱਗ ਰਿਹਾ। ਦੁੱਧ ਕਿੰਨਾ ਰੈਡੀ ਹੈ ਥੱਲੇ?
ਬਾਈ ਦੁੱਧ ਇਹਦੇ ਥੱਲੇ ਵੀ 7 ਕਿਲੋ ਰੈਡੀ ਆ।
ਇਹਦੇ ਥੱਲੇ ਵੀ 7 ਕਿਲੋ ਰੈਡੀ ਹੈ। ਇਹ ਮਿਲਦੀ ਕਿਵੇਂ ਆ? ਬਾ ਕਮਾਲ ਆ ਬਾਈ।
ਬਾਈ ਇਹ ਵੀ ਚਾਰ ਤੇ ਚਾਹੇ ਪਾ ਨਾ ਪਾ।
ਇਹ ਮੇਰਾ ਖਿਆਲ ਹੈ ਇਧਰੋਂ ਲਈਆਂ ਲੱਗਦੀਆਂ ਹਨਾ
ਹਾਂ ਬਾਈ, ਇਧਰੋਂ ਹੀ ਆਇਆ ਹੋਇਆ ਜੋੜਾ। ਇਹ ਆਪਣੇ ਕੋਲ ਪਿਛਲੀ ਵੀਡੀਓ 'ਚ ਪਾਈ ਸੀ ਨਾ, ਉਦੋਂ ਨਾ ਵੀਰੇ ਆਈ ਆਈ ਸੀਗੇ ਨੇ, ਪੱਠਾ ਚੱਕਿਆ ਨਹੀਂ ਸੀਗਾ।
ਇਹ। ਹਾਂਜੀ, ਠੀਕ ਆ ਗੱਲ,
ਹਾਂ, ਉਦੋਂ ਥੋੜੀ ਮੂੰਹ ਮੱਥੇ ਨਹੀਂ ਲੱਗਦੀ ਸੀਗੀ।
ਠੀਕ ਆ ਗੱਲ।
ਹਾਂਜੀ
ਉਹ ਜੇ ਇਹਦਾ 2-4 ਦਿਨਾਂ 'ਚ ਹੀ ਸੈੱਟ ਹੋ ਜਾਂਦੇ ਆ ਜਦੋਂ ਖਾਣ ਪੀਣ ਲੱਗ ਜਾਂਦੀਆਂ। ਤੇ ਬਾਕੀ ਥਣ ਥੁਣ ਸੱਜਣੋਂ ਇਹਨੂੰ ਬਾਕਮਾਲ ਲੱਗਿਆ ਬਈ, ਥਣ ਥੁਣ ਇਹਨੂੰ ਵੀ ਚੰਗਾ ਲੱਗਿਆ।
ਹਾਂਜੀ ਹਾਂਜੀ।
ਤੇ ਮੇਨ ਗੱਲ ਆ ਜਿਹੜੀ ਲੰਬਾਈ ਲੰਬੂਈ ਚੰਗੀ ਆ। ਤੇ ਇੱਧਰ ਤੋਂ ਤੁਸੀਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਇਹਨੇ ਸੂਣਾ ਤੀਜੇ ਸੂਏ, ਇਹ ਹੈਗੀ ਆ 4 ਮਹੀਨਿਆਂ ਦੀ ਗੱਭਣ।
ਹਾਂ ਬਾਈ, 4 ਦੀ ਇਹ ਵੀ ਚੈੱਕ ਕਰਾਈ ਹੋਈ ਆ ਆਪਣੀ।
ਅੱਛਾ, ਬਾਕੀ ਜਿਹਨੇ ਲਿਜਾਣੀ ਆ ਯਾਰ ਤੋਕੜ ਗੱਭਣ ਦੀ ਕੋਈ ਗਾਰੰਟੀ ਵੀ ਨਹੀਂ ਹੁੰਦੀ ਹੈ ਨਾ, ਚੈੱਕ ਕਰਾ ਕੇ ਲਿਜਾ ਸਕਦਾ।
ਬਾਈ ਆਪਾਂ ਚੈੱਕ ਕਰਾ ਕੇ ਤੇ ਕੀ 100 ਰੁਪਿਆ ਲੱਗ ਜੂ ਮੌਕੇ ਤੇ, ਆਪਾਂ ਚੈੱਕ ਕਰਾ ਕੇ ਦੇਵਾਂਗੇ।
ਹਾਂਜੀ ਹਾਂਜੀ, ਠੀਕ ਆ ਗੱਲ। ਉਹ ਬਾਅਦ ਚ ਫਿਰ ਔਖਾ ਵੀ ਹੋ ਜਾਂਦਾ ਕਈ ਵਾਰੀ ਜਾ ਕੇ ਹੈ ਨਾ, ਰਾਸਤੇ 'ਚ ਬਾਟ ਬੂਟ ਤੋਂ ਜਾਨਵਰ ਖਰਾਬ ਕਰਦੇ ਕੰਮ।
ਹਾਂਜੀ ਹਾਂਜੀ। ਔਖਾ ਹੋ ਜਾਂਦਾ ਬਾਈ। ਹਾਂ ਹਾਂਜੀ ਹਾਂਜੀ।
ਇਹ ਕਿੰਨੇ ਦੀ ਛੱਡ ਦਾਂਗੇ ਲਾਸਟ?
ਬਾਈ ਇਹ ਆਪਾਂ ਲਾਸਟ 25 ਦੀ ਛੱਡ ਦਾਂਗੇ।
25 ਦੀ।
ਮਾਣ ਤਾਣ ਕਰਾਂਗੇ, ਹੋਰ ਕੋਈ ਗੱਲ ਨਹੀਂ। ਹਾਂਜੀ।
ਅੱਛਾ, ਹੋਰ ਕਿਹੜੀ ਦਿਖਾਉਣੀ ਆਪਾਂ ਹੁਣ?
ਹੋਰ ਬਾਈ ਆਪਣੀ ਉਹ ਵੱਛੀ ਆ ਇੱਕ, ਉਹ ਪਾਲਕੂ ਵੱਛੀ ਆ।
ਅੱਛਾ, ਗੱਬਣ ਤਾਂ ਨਹੀਂ ਹੈਗੀ ਉਹ?
ਬਾਈ ਹੈਗੀ ਗੱਭਣ, ਉਹ ਮਹੀਨੇ ਕੁ ਦੀ ਕੱਚੀ ਆ।
ਕਿੰਨੇ ਟਾਈਮ ਦੀ? ਅੱਛਾ, 1 ਮਹੀਨੇ ਦੀ ਕੱਚੀ ਆ।
ਹਾਂਜੀ, ਇਹ ਬਾਈ ਗੁਰੀ ਜੋੜਾ ਆਪਾਂ ਗੱਭਣਾਂ ਦਾ ਨਾ 52 ਦਾ ਦੇ ਦਾਂਗੇ।
ਉਹ ਪਰਲੀਆਂ ਜਿਹੜੀਆਂ ਦੋ ਦਿਖਾਈਆਂ।
ਹਾਂ, ਭਰ ਲੀਆਂ ਦੋ।
ਅੱਛਾ, ਕੱਲੀ ਕੱਲੀ ਦਾ ਆਪਾਂ ਕਰਿਆ ਮੇਰਾ ਖਿਆਲ ਆ 28 28,000 ਹਨਾ।
ਹਾਂਜੀ, ਇੱਕ ਦਾ ਆਪਾਂ 28 ਕਿਹਾ ਜੀ ਤੇ ਇੱਕ ਦਾ 25, 53 ਬਣਦਾ। ਉਹ ਚੋਂ ਹੋਰ ਵੀ ਮਾਣ ਤਾਣ ਕਰਾਂਗੇ 53 ਤੋਂ।
ਠੀਕ ਆ ਗੱਲ। ਇਹ ਕਿੰਨਾ ਟਾਈਮ ਕੱਢਦੀ ਆ?
ਇਹ ਬਾਈ ਵੱਛੀ ਮਹੀਨੇ ਕੁ ਦੀ ਕੱਚੀ ਆ, ਮਹੀਨਾ ਸਵਾ ਮਹੀਨਾ ਲਊਗੀ ਵੱਛੀ। ਪਲੂਣੀ ਆ ਇਹ, ਦੋ ਦੰਦ, ਦੋ ਦੰਦ
ਆ ਮੂੰਹੋਂ ਦੋ ਦੰਦ ਆ ਤੇ ਪਹਿਲਾ ਸੂਆ ਸੂਣ ਚ 1 ਮਹੀਨਾ ਕੱਢਦੀ ਆ ਹਜੇ।
ਕੱਢਦੀ ਆ ਜੀ। ਇਹ ਕਿਸੇ ਨੇ ਤਿਆਰ ਕਰਨੀ ਆ ਵਧੀਆ ਫੀਡ ਫੂਡ ਪਾ ਕੇ।
ਤਾਂ ਸੱਜਣੋ ਤੁਹਾਡੇ ਵਾਸਤੇ ਬਾਈ ਨੇ ਚੰਗੀ ਆਫਰ ਲਾਈ ਆ, ਕਹਿੰਦਾ ਜੇ ਕਿਸੇ ਵੀ ਸੱਜਣ ਨੇ ਨਾ ਤਿਆਰ ਕਰਨੀ ਆ ਆਪਦੇ ਘਰੇ ਲਿਜਾ ਕੇ, ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਯਾਰ ਆਪਾਂ ਸੂਣ ਤੋਂ ਮਹੀਨਾ ਪਹਿਲਾਂ ਹਨਾ,
ਲੈ ਥਣ ਥੁਣ ਪਲੂਣ ਨੇ ਵਧੀਆ ਕੱਢੇ ਹੋਏ ਨੇ ਜੀ। ਹੱਲੇ ਹੋਣਾ ਹੀ, ਹੱਲੇ ਕੱਚੀ ਆ,
ਤੇ ਬਾਕੀ ਲੇਵਾ ਲੂਵਾ ਹਜੇ ਮਹੀਨੇ ਤੱਕ ਇਹਨੇ ਚੰਗਾ ਬਣਾ ਜਾਣਾ, ਤੇ ਥਣ ਥੁਣ ਵੀ ਪਹਿਲਾਂ ਦੇ ਹਿਸਾਬ ਨਾਲ ਪੂਰਾ ਟੌਪ ਦਾ ਬਣਾਉਣਾ ਇਹਨੇ।
ਵਧੀਆ ਤਿਆਰ ਕਰਨਾ
ਇਹ ਕਿੰਨਾ ਕੁ ਦੁੱਧ ਪਾ ਦੂ ਆਈਡੀਆ ਕੋਈ?
ਵੀ ਇਹਦਾ ਕੋਈ ਅੰਦਾਜ਼ਾ ਨਹੀਂ ਹੈਗਾ, ਐਵੇਂ ਕਹਿ ਦਈਏ ਇਹਦਾ। ਹੁਣ ਜੇ ਗੱਭਣ ਵਾਲੀ ਫੀਡ ਫੂਡ ਲਿਆ ਕੇ ਤਿਆਰ ਕਰਨੀ ਆ, ਵਧੀਆ ਵੱਛੀ ਬਣੂਗੀ, ਲੇਵਾ ਲੂਵਾ ਖੁੱਲੂਗੀ ਨਾ।
ਐਕਸਪੀਰੀਅੰਸ ਤਾਂ ਹੁੰਦਾ ਫਿਰ ਵੀ।
ਐਕਸਪੀਰੀਅੰਸ 12-13 ਕਿਲੋ ਪਲੂਣ ਤਾਂ ਦੇਈ ਜਾਂਦੀ ਆ ਜੀ।
ਅੱਛਾ,
ਹਾਂ, ਆਰਾਮ ਨਾਲ ਇੰਨਾ ਕੁ ਤਾਂ ਕੱਢੀ ਜਾਂਦੀ ਆ।
ਇਹਦਾ ਰੇਟ ਕੀ ਕਰਦੇ ਆਪਾਂ?
ਇਹ ਵੀ ਬਾਈ ਗੱਭਣ ਵਾਲੇ ਭਾਅ ਹੀ ਦੇ ਦਾਂਗੇ 28,000 ਦੀ।
ਅੱਛਾ,
ਹਾਂ, ਜਮਾ ਜਾਇਜ਼ ਹੀ ਆ ਬਾ, ਮਾਨ ਤਾਨ ਛੋੜ ਛੱਪਾ ਕਰ ਦਾਂਗੇ।
ਮਾਨ ਤਾਣੇ ਜੋ। ਅੱਛਾ, ਛੋਟ ਛੱਪਾ ਕਰ ਦਾਂਗੇ। ਲੈ ਯਾਰ ਇਹਨੂੰ ਇੱਕ ਵਾਰੀ ਹੋਰ ਤੋਰ ਦੇ ਖੋਲ ਕੇ।
ਹਾਂ ਜੀ,
ਲੈ ਸੱਜਣੋ ਇੱਕ ਵਾਰੀ ਤੁਹਾਨੂੰ ਮੈਂ ਹੋਰ ਤੋਰ ਕੇ ਦਿਖਾ ਦੇਣਾ। ਮਹੀਨਾ ਬਾਈ ਦੇ ਦੱਸਣ ਮੁਤਾਬਕ ਕੱਢਦੀ ਆ, ਸੂਆ ਪਹਿਲਾ। ਲੈ ਤੋਰ ਦੀ ਪਹਿਲਵਾਨਾ ਹੌਲੀ ਚੰਗਾ, ਨੇੜਿਓਂ ਫੜ ਲਈ ਥੋੜੀ ਜੀ।
ਮੂੰਹੋਂ ਦੋ ਦੰਦ ਆ ਜੀ,
ਤੇ ਬਾਕੀ ਗੱਲ ਆ ਜਿਹੜੀ ਸੱਜਣੋ ਜਾਨ ਵਾਲੀ ਵੱਛੀ ਆ, ਜੋ ਨੇੜੇ ਆਉਂਗੇ ਨਾ ਤੁਹਾਨੂੰ ਏਦਾਂ ਲੱਗੂ ਵੀ ਜਿਵੇਂ ਪੰਜਾਬ ਵਾਲੀ ਜਰਸੀ ਲੈ ਕੇ ਜਾ ਰਹੇ ਤੁਸੀਂ ਇੱਥੇ ਤੋਂ। ਆ ਜਾਨ ਜਾਦੇ ਆ ਤਾਂ ਖਿੱਚੀ ਫਿਰਦੀ ਆ ਉਹਨੂੰ
ਘੋੜੀ ਆ ਇਹ ਬਾਈ, ਘੋੜੀ ਹੈ। ਬੰਦਾ ਵੀ ਸਾਡਾ ਜਾਨ ਵਾਲਾ ਹੀ ਆ।
ਨਾ, ਟੱਕਰ ਤਾਂ ਬਰਾਬਰ ਦੀ ਆ ਬਾਈ ਥੋੜੀ ਜਿਹੀ, ਪਰ ਇਹ ਵੱਛੀ ਚ ਜਾਨ ਜ਼ਿਆਦੇ ਆ ਤਾਂ ਕਰਕੇ ਲੈ ਜਾਂਦੇ ਖਿੱਚ ਕੇ, ਜਿਵੇਂ ਨੌਕਰੀ ਘੋੜੀ ਕਿਸੇ ਜਵਾਕ ਨੂੰ ਖਿੱਚ ਕੇ ਲੈ ਜਾਂਦੀ ਆ, ਉਹ ਸਿਸਟਮ ਹੋਇਆ ਪਿਆ ਅੱਜ ਉਰੇ। ਤੇ ਬਾਕੀ ਯਾਰ ਜਿਹੜਾ ਸੱਜਣ ਨੂੰ ਲਿਜਾ ਕੇ ਤਿਆਰ ਕਰੂਗਾ, 1 ਮਹੀਨੇ ਦੀ ਗੱਲ ਆ, 1 ਮਹੀਨੇ ਬਾਅਦ ਇਹਨੇ ਵਧੀਆ ਰੁਪਈਆਂ ਦੀ ਤਿਆਰ ਹੋ ਜਾਣਾ, ਕਿਉਂਕਿ ਉਦੋਂ ਰੁੱਤ ਵੀ ਭੈੜੀ ਆ ਜਾਣੀ ਆ ਥੋੜੀ ਜੀ। ਤੇ ਲਾਡੀ ਕੀ ਰੇਟ ਦੱਸਿਆ ਸੀ ਜਮੀ ਲਾਸਟ ਇਹਦਾ?
ਜਮਾ ਲਾਸਟ 28,000 ਆ ਬਾਈ, ਛੋੜ ਕਰ ਦਾਂਗੇ ਉਹ ਚੋਂ। ਤੇ ਗੱਬਣਾ ਦਾ ਆਪਾਂ ਹੋਰ ਆਫਰ ਦੇ ਦਿੰਨੇ ਆ, ਜੋੜਾ ਹੀ 50 ਦਾ ਦੇ ਦਾਂਗੇ।
ਗੱਬਣਾ ਦਾ ਜੋੜਾ 50 ਦਾ ਦੇ ਦਾਂਗੇ।
ਗੱਬਣਾ ਦਾ 50 ਦਾ ਦੇ ਦਾ, 53 ਬਣਦਾ ਤੇ ਜਮਾ ਜਾਇਜ਼ ਜਾਨੀ 50 ਦਾ ਦੇ ਦਾਂਗੇ।
ਠੀਕ ਆ ਗੱਲ। ਉਹ
ਉਹ ਜੋੜਾ ਕੱਚੀਆਂ ਦਾ 65 ਦਾ, 65 ਦਾ ਜਮਾ ਜਾਇਜ਼, 72 73 ਬਣਦਾ।
ਕੱਚੀਆਂ ਦਾ 65 ਦਾ ਦੇ ਦਾਂਗੇ ਜੋੜਾ। ਉਦਾਂ ਮੇਰਾ ਖਿਆਲ ਉਹਦਾ 72 73 ਬਣਾਇਆ ਸੀ ਆਪਾਂ ਨਾ।
ਹਾਂਜੀ
ਲੈ ਇੱਕ ਵਾਰੀ ਤੁਹਾਨੂੰ ਮੈਂ ਸਾਰੇ ਜਾਨਵਰ ਬਾਈ ਫੇਰ ਤੋਂ ਦਿਖਾ ਦੇਣਾ। ਆ ਗਈ ਆਇਰ ਸ਼ਹਿਰ ਤੇ ਜਰਸੀ ਦਾ ਕ੍ਰੋਸ ਆ ਗਿਆ। ਇਹਦਾ ਦੱਸਿਆ ਸੀ ਬਾਈ ਨੇ 42,000 ਰੁਪਇਆ ਲੈਣ ਦੇਣਾ।
ਹਾਂਜੀ,
ਤੇ ਬਾਕੀ ਨਾ ਦਾ ਥਣ ਥੁਣ ਦਿਖਾ ਦੇਣਾ ਤੁਹਾਨੂੰ ਮੈਂ ਨੇੜੇ ਲਾ ਕੇ।
ਇਹਦਾ ਲੈਣ ਦੇਣੀ ਆਈ 42। ਮੈਂ ਵੀਰੇ ਘੱਟ ਤੋਂ ਘੱਟ 15 ਕਿਹਾ, 16 17 ਆਰਾਮ ਨਾਲ ਜੇ ਸੇਵਾ ਹੋਈ ਵਧੀਆ ਵੱਛੀ ਚਬਾਊਗੀ, ਗਰਮੀ ਨਹੀਂ ਮੰਨਦੀ।
ਹਾਂਜੀ ਹਾਂਜੀ,
ਹੁਣ ਜਿਵੇਂ ਮੂਹਰੇ ਗਰਮੀ ਆ, ਇਹ ਗਰਮੀ ਵਾਲੀ ਜਾਤ ਨਹੀਂ ਹੈਗੀ।
ਠੀਕ ਆ ਗੱਲ।
ਲੈ ਬਾਕੀ ਸੱਜਣੋ, ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਥਣੌੜ ਤਾਂ ਉਹੀ ਗੱਲ ਆ ਵੀ ਪੂਰਾ ਟੌਪ ਦਾ ਲੱਗਿਆ। ਇਹ ਮੇਰਾ ਖਿਆਲ ਆ ਸੂਣ ਵਾਲੀ ਆ, ਹਜੇ ਕੱਢਦੀ ਆ ਹਨਾ ਇੱਕ ਦੋ ਦਿਨ।
ਇਹ ਲਊ ਇੱਕ ਦੋ ਦਿਨ ਨੂੰ ਤਾਂ ਬੱਛੀ ਦੀ ਹਵਾਨਾ ਦਾ ਤਿਆਰ ਹੀ ਹੈ ਨਾ।
ਨਹੀਂ, ਠੀਕ ਆ ਗੱਲ।
ਹਾਂਜੀ, ਆਹ ਲੈ ਜੂਗੀ ਹੱਲੇ ਹਫਤਾ ਖੰਡ, ਆ ਬੱਛੀ ਲੈ ਜੂ।
ਲੈ ਬਾਕੀ ਸੱਜਣੋ, ਅੱਜ ਦੀ ਵੀਡੀਓ 'ਚ ਆਪਾਂ ਬਾਈ ਲਾਡੀ ਦੇ ਘਰੋਂ ਤੁਹਾਨੂੰ ਜਰਸੀ ਗਾਵਾਂ ਦਿਖਾਈਆਂ ਨੇ। ਜੇ ਮੇਨ ਗੱਲ ਕਰ ਲਾਂ ਤੁਹਾਡੇ ਨਾਲ ਮੈਂ, ਆਪਣੇ ਚੈਨਲ ਤੇ ਜ਼ਿਆਦਾਤਰ ਜਰਸੀ ਗਾਵਾਂ ਇਹ ਸੱਜਣ ਦੇ ਘਰੋਂ ਆਉਂਦੀਆਂ ਨੇ ਤੇ ਇੱਥੇ ਤੇ ਤੁਹਾਨੂੰ ਜਰਸੀ 'ਚ ਤਕਰੀਬਨ ਜਿੰਨੇ ਕ ਬ੍ਰਾਂਡ ਪੈਂਦੇ ਨੇ ਨਾ, ਹਰੇਕ ਬ੍ਰਾਂਡ ਹੀ ਬਾਈ ਕੋਲ ਮਿਲਦਾ। ਜਿਵੇਂ ਕਿਸੇ ਸੱਜਣ ਨੇ ਪਾਲਣ ਵਾਲੀ ਵੱਛੀ ਲੈਣੀ ਆ ਕੋਈ, ਜਾਂ ਤੋਕੜ ਗੱਭਣ ਲੈਣੀ ਆ, ਜਾਂ ਕਿਸੇ ਨੇ ਮਹੀਨੇ ਦੀ ਕੱਚੀ ਲੈਣੀ ਆ, ਹਰੇਕ ਪ੍ਰਕਾਰ ਦਾ ਗਾਹਕ ਨਾ ਬਾਈ ਨਾਲ ਸੰਪਰਕ ਕਰ ਸਕਦਾ।
ਬਾਈ ਫਾਇਦਾ ਮਹੀਨੇ ਦੀ ਕੱਚੀ ਲੈਣ ਦਾ, 10 ਦਿਨਾਂ ਦੀ ਕੱਚੀ ਲੈਣ ਦਾ ਵੀ ਫਾਇਦਾ ਸੱਜਣਾ ਨੂੰ।
ਨੰਬਰ ਬੋਲ ਦਿਓ ਬਾਈ।
ਉਹ ਕਿਵੇਂ ਫਾਇਦਾ, ਉਹ ਵੀ ਦੱਸ ਦਿੰਨੇ ਆਪਾਂ।
ਹਾਂਜੀ।
ਜੇ ਤਾਂ ਇਹ ਹਾਜ਼ਰ ਹੋਣ ਤਾਂ ਇਹ ਘੱਟੋ ਘੱਟ ਆਹੀ ਆ, ਜੇ 16 17 ਕਿਲੋ ਦੁੱਧ ਕੱਢੂ, ਹਵਾਨਾ ਤਿਆਰ ਹੋਏ ਦਾ, ਇਹ ਘੱਟੋ ਘੱਟ 45,000 ਦੀ ਵੈੜ ਮਿਲਣੀ ਆ।
ਹਾਂਜੀ, ਠੀਕ ਆ ਗੱਲ।
ਅੱਜ ਦਾ ਮੁੱਲ ਇਹਦਾ ਹੁਣ 37,000 ਆ।
ਸ਼ਾਮ ਦਾ ਮੁੱਲ ਮੁੜੂ ਕਹਿਣ ਦਾ ਭਾਵ ਆ।
ਮੁੜੂਗਾ ਹੀ ਮੁੜੂਗਾ, ਜਿੰਨੇ ਕਿ ਸਾਂਭ ਦਾ ਮੁੱਲ ਉਹ ਮੋੜੂਗਾ।
ਤੇ ਬਾਕੀ ਰੁੱਤ ਭੈੜੀ ਆ।
ਮੂਹਰੇ ਗਰਮੀ ਆਈ, ਦੁੱਧ ਦਾ ਉਦੋਂ ਜ਼ਰੂਰਤ ਹੁੰਦੀ ਆ ਆਮ ਹੀ। ਆਪਾਂ ਇਹ ਨਹੀਂ ਹੈਗਾ ਕਿ ਉਦੋਂ ਦੁੱਧ ਲੋੜ ਹੋਵੇ ਰੇਟ ਚੱਕ ਦਾਂਗੇ, ਰੇਟ ਤੁਹਾਨੂੰ ਆਹੀ ਮਿਲਣਗੇ ਜਮਾ, ਕੱਲ ਨੂੰ ਵੀ ਆਹੀ ਰੇਟ ਹੀ ਮਿਲਣਗੇ।
ਠੀਕ ਆ ਗੱਲ। ਹਾਂਜੀ, ਠੀਕ ਆ ਗੱਲ। ਨਾ ਬਾਕੀ ਜੇ ਆਪਾਂ ਗੱਲ ਕਰ ਲਈਏ ਵੀ ਰੂਟੀਨ 'ਚ ਆਪਣੇ ਕੋਲੇ 12 ਮਹੀਨੇ 30 ਦਿਨ ਜਰਸੀ ਆਉਂਦੀਆਂ ਨੇ।
ਜਰਸੀਆਂ ਹੀ ਆਉਂਦੀਆਂ ਨੇ ਬਾਈ। ਆ ਤਾਂ ਹੁਣ ਨੈਟ ਬੰਦ ਹੋਣ ਕਰਕੇ ਨਾ ਆਪਾਂ ਡੰਗਰ ਇਕੱਠੇ ਕਰੇ ਨਹੀਂ ਹੈਗੇ, ਨਹੀਂ ਤਾਂ ਐਤਕੀ ਪਿਛਲੀ ਵਾਰੀ 16 ਸੀ, ਐਤਕੀ 20 ਦਿਖਾਉਣੀਆਂ ਸੀ।
ਠੀਕ ਆ ਗੱਲ।
ਹਾਂਜੀ,
ਕੋਈ ਗੱਲ ਨਹੀਂ, ਚੱਲ ਪਿਆ ਨੈਟ, ਅਗਲੇ ਵਾਰੀ ਦਿਖਾ ਦਾਂਗੇ।
ਬਾਅਦ ਦਿਖਾਵਾਂਗੇ ਬਾਈ, ਕੋਈ ਗੱਲ ਨਹੀਂ।
ਨੰਬਰ ਬੋਲ ਦਿਓ ਬਾਈ।
ਨੰਬਰ ਬਾਈ 98557 ਜੀ 98122, 62849 43623।
ਠੀਕ ਹੈ ਜੀ। ਹਾਂਜੀ, ਲੈ ਨੰਬਰ ਸੱਜਣੋ ਬਾਕੀ ਬਾਈ ਦਾ ਸਕਰੀਨ ਤੇ ਚੱਲਦਾ ਰਹਿੰਦਾ, ਅਕਸਰ ਵੀਡੀਓ ਦੇ ਵਿੱਚ ਮੈਂ ਚਲਾ ਵੀ ਦੇਊਂਗਾ। ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜਰਸੀ ਦੇ ਵਿੱਚ ਕੋਈ ਵੀ ਤੁਸੀਂ ਨੇ ਬ੍ਰਾਂਡ ਲੈਣਾ, ਪਾਲਖੋਰ ਤੋਂ ਲਾ ਕੇ ਤੋਕੜ ਗੱਬਣ ਤੋਂ ਲਾ ਕੇ ਤਾਜੀ ਤੋਂ ਲਾ ਕੇ ਕਿਸੇ ਵੀ ਪ੍ਰਕਾਰ ਦੀ ਤੁਸੀਂ ਨੇ ਵੱਛੀ ਖਰੀਦਣੀ ਆ, ਬਾਈ ਨਾਲ ਸੰਪਰਕ ਕਰ ਸਕਦੇ ਨੇ ਤੇ ਨੰਬਰ ਬਾਈ ਹੋਰਾਂ ਦਾ ਵੀਡੀਓ ਦੇ ਵਿੱਚ ਹੀ ਚੱਲੂਗਾ। ਧੰਨਵਾਦ।